ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਕਾਫੀ ਦਿਨਾਂ ਬਾਅਦ ਆਪਣੇ ਜਿਹੜੇ ਗਮਲਿਆਂ ਦੇ ਵਿੱਚ ਆਪਾਂ ਫਰੂਟ ਪਲਾਂਟ ਲਗਾਏ ਆ। ਇਹ ਸਭ ਤੋਂ ਪਹਿਲਾਂ ਹੈਗਾ ਜੀ ਕਰੌਂਦੇ ਦਾ ਪਲਾਂਟ ਮੇਰਾ। ਇਹ 2 ਨੰਬਰ ਤੇ ਹੈਗਾ ਵਾ ਸਟਾਰ ਫਰੂਟ। ਇਹ ਤੁਸੀਂ ਦੇਖੋ, ਬਾਲਟੀ ਦੇ ਵਿੱਚ ਲੱਗਾ ਹੋਇਆ ਅਨਾਰ ਦਾ ਬੂਟਾ ਕਿੰਨਾ ਵੱਡਾ ਹੋ ਚੁੱਕਾ ਆ। ਲਗਭਗ ਇਹਦੀ 7 ਤੋਂ 8 ਫੁੱਟ ਦੇ ਕਰੀਬ ਜਿਹੜੀ ਉਹ ਹਾਈਟ ਹੋ ਗਈ ਆ ਤੇ ਇਹਦੀ 3 ਸਾਲ ਜਿਹੜੀ ਉਮਰ ਹੋ ਚੁੱਕੀ ਆ ਅਨਾਰ ਦੇ ਬੂਟੇ ਦੀ। ਕਾਫੀ ਫਲਾਵਰਿੰਗ ਆਈ ਹੈ ਇਹਨੂੰ ਇਸ ਟਾਈਮ। ਇਹ ਬਾਕੀ ਸਾਰੇ ਜਿਹੜੇ ਪਲਾਂਟ ਆ ਮੇਰੇ, ਇਹ 1 ਸਾਲ ਦੇ ਹੀ ਹੋਏ ਨੇ ਹਜੇ। ਇਹ ਦੇਖੋ, ਇਹ ਵਾਲਾ ਹੈਗਾ ਕਿੰਨੂ। ਕਿੰਨੂ ਵੀ ਇਸ ਤਰ੍ਹਾਂ ਗਮਲੇ ਦੇ ਵਿੱਚ ਹੀ ਦੇਖੋ ਲੱਗ ਰਹੇ ਆ। ਇਹ 15 ਤੋਂ ਲਗਭਗ 15 ਇੰਚੀ ਦੇ ਕਰੀਬ ਜਿਹੜੇ ਆ ਉਹ ਗਮਲੇ ਨੇ ਸਾਰੇ। ਇਸ ਬੂਟੇ ਨੂੰ ਤਾਂ ਕਾਫੀ ਅਨਾਰ ਲੱਗੇ ਹੋਏ ਆ ਤੇ ਕਾਫੀ ਵੱਡੇ ਵੀ ਲੱਗੇ ਆ। ਇਹ ਮੇਰਾ ਹੈਗਾ ਜੀ ਅਮਰੂਦ। ਇੱਧਰ ਇਹ ਵੀ ਕਿੰਨੂ ਦਾ ਹੀ ਆ ਬੂਟਾ, ਇਹਨੂੰ ਵੀ ਦੇਖੋ ਇਸ ਤਰ੍ਹਾਂ ਕਿੰਨੂ ਲੱਗੇ ਹੋਏ ਆ। ਐਤਕੀ ਜਿਹੜੀ ਹਵਾ ਆ ਉਹ ਕਾਫੀ ਚੱਲੀ ਆ, ਇਸ ਕਰਕੇ ਜਿਹੜੇ ਕਿੰਨੂ ਆ ਉਹ ਕਾਫੀ ਜਿਹੜਾ ਫਲ ਆ ਉਹ ਆਪਣਾ ਝੜ ਗਿਆ ਸੀ। ਇਹ ਵਾਲਾ ਹੈਗਾ ਜੀ ਮਾਲਟਾ। ਇੱਧਰ ਸਾਈਡ ਤੇ ਹੈਗਾ ਆ ਨਿੰਬੂ ਦਾ ਬੂਟਾ। ਇਹ ਵੀ ਮੌਸੰਮੀ ਦਾ ਬੂਟਾ ਆ ਥੱਲੇ ਜਿਹੜਾ ਦੋ ਨੰਬਰ ਤੇ ਦਿਸ ਰਿਹਾ ਆ। ਇਹ ਆਪਣਾ ਹੈਗਾ ਜੀ ਹਰੀਮਨ 99 ਸੇਬ। ਇਹਦੇ ਨਾਲ ਹੀ ਇੱਧਰ ਅਨਾਰ। ਇਹ ਵਾਲਾ ਅਨਾਰ ਦਾਣਾ ਜਿਹੜਾ ਆਪਾਂ ਲਿਆਉਂਦੇ ਆ, ਖੱਟਾ ਹੁੰਦਾ ਅਨਾਰ ਦਾਣਾ। ਇਹਦੇ ਦੇਖੋ ਫਲ ਜਿਹੜੇ ਹੈਗੇ ਅਨਾਰ ਦੇ, ਉਹ ਗ੍ਰੀਨ ਕਲਰ ਦੇ ਨੇ, ਇਹ ਰੈੱਡ ਨਹੀਂ ਹੁੰਦਾ ਅਨਾਰ ਦਾਣਾ। ਇਹ ਵੀ ਨਿੰਬੂ, ਇਹ ਬਾਰਾਮਾਸੀ ਨਿੰਬੂ ਆ, ਸਦਾ ਹੀ ਲੱਗੇ ਰਹਿੰਦੇ ਇਹਨੂੰ ਇਸ ਤਰ੍ਹਾਂ। ਇਹ ਧੁੱਪ ਦਾ ਕਰਕੇ ਥੋੜੇ ਜਿਹੜੇ ਬੂਟੇ ਆ ਉਹ ਖਰਾਬ ਹੋਏ ਆ। ਇਹ ਵੀ ਇੱਧਰ ਕਿੰਨੂ ਹੀ ਆ। ਇਹਦੇ ਨਾਲ ਹੀ ਇੱਧਰ ਜਿਹੜਾ ਚੀਕੂ ਆ, ਚੀਕੂ ਨੂੰ ਦੇਖੋ ਫਲਾਵਰਿੰਗ ਸਟਾਰਟ ਹੋ ਗਈ ਆ। ਇਹ ਮੇਰਾ 2 ਸਾਲ ਦਾ ਜਿਹੜਾ ਬੂਟਾ ਆ ਹੋ ਗਿਆ ਆ ਕਿੰਨੂ ਦਾ। ਤੇ ਹੁਣ ਥੋੜਾ ਮੌਸਮ ਜਿੱਦਾਂ ਜਿੱਦਾਂ ਠੰਡਾ ਹੋਊਗਾ, ਉਸੇ ਤਰ੍ਹਾਂ ਫਿਰ ਜਿਹੜੇ ਆ ਬੂਟੇ ਆਪਣੇ ਆ ਉਹਨਾਂ ਨੂੰ ਨਵੇਂ ਜਿਹੜੇ ਪੱਤੇ ਆ ਉਹ ਸਟਾਰਟ ਹੋ ਜਾਣੇ ਆ। ਤੇ ਸੇਬ ਵੀ ਬਹੁਤ ਗਰਮੀ ਮੰਨਦਾ ਆਪਣੇ ਇੱਥੇ ਮੌਸਮ ਦੇ ਵਿੱਚ। ਇਹ ਦੇਖੋ, ਇਹ ਵੀ ਸੇਬ ਦਾ ਹੀ ਬੂਟਾ ਆ। ਇਹ ਇੱਧਰ ਮੈਂ ਜਾਮੁਨ ਲਗਾਇਆ ਹੋਇਆ, ਇਹਦੇ ਨਾਲ ਹੀ ਜਿਹੜਾ ਹੈਗਾ ਕਾਗਜ਼ੀ ਨਿੰਬੂ। ਇਹ ਮੇਰਾ ਸੰਤਰੇ ਦਾ ਬੂਟਾ ਆ। ਇੱਧਰਲੀ ਸਾਈਡ ਤੇ 30 ਤੋਂ 40 ਗਮਲੇ ਆ, ਬਾਕੀ ਉੱਧਰ ਦੂਜੀ ਸਾਈਡ ਵੀ ਕਾਫੀ ਗਮਲੇ ਪਏ ਹੋਏ ਆ ਮੇਰੇ, ਤੇ ਉਹ ਆਪਾਂ ਫਿਰ ਕਿਸੇ ਦਿਨ ਵੀਡੀਓ ਦੇ ਵਿੱਚ ਦਿਖਾਵਾਂਗੇ। ਕੁਛ ਮੈਂ ਭਿੰਡੀਆਂ ਲਗਾਈਆਂ ਹੋਈਆਂ ਗਮਲਿਆਂ 'ਚ, ਕੁਛ ਬੈਂਗਣ ਦੇ ਬੂਟੇ ਲਗਾਏ ਹੋਏ ਨੇ ਮੈਂ, ਤੇ ਇੱਕ ਦੋ ਸਬਜ਼ੀਆਂ ਦੇ ਜਿਹੜੇ ਹੋਰ ਵੀ ਉਹ ਬੂਟੇ ਆਪਣੇ ਇੱਧਰ ਲੱਗੇ ਹੋਏ ਨੇ। ਬਾਕੀ ਸਾਰੇ ਆਪਣੇ ਜਿਹੜੇ ਫਲਾਂ ਵਾਲੇ ਬੂਟੇ ਆ ਉਹ ਤਾਂ ਦੇਖੋ ਤੁਸੀਂ ਕਿੱਡੇ ਕਿੱਡੇ ਹੁਣ ਜਿਹੜੇ ਵੱਡੇ ਹੋ ਚੁੱਕੇ ਨੇ। ਇੱਧਰ ਇਹ ਚੀਕੂ ਦਾ ਬੂਟਾ ਆ, ਇੱਧਰ ਇਹ ਡਰੈਗਨ ਆ। ਇਹ ਆਪਾਂ ਜਿਹੜੇ ਦੋ ਡਰਮ ਲਿਆਂਦੇ ਨੇ, ਇਹ ਆਪਾਂ ਛੱਤ ਦੇ ਉੱਤੇ ਗਾਰਡਨਿੰਗ ਸਟਾਰਟ ਕਰ ਰਹੇ ਹਾਂ। ਬਸ ਬਾਰਿਸ਼ ਦੀ ਉਡੀਕ ਆ ਹੁਣ, ਤੇ ਫਿਰ ਆਪਾਂ ਜਿਹੜੀ ਛੱਤ ਤੇ ਆ ਉਹ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਹੁਣ ਇਸ ਵਾਰ ਉਹ ਛੱਤ ਤੇ ਹੀ ਲਗਾਵਾਂਗੇ।
ਤੇ ਇਹ ਸੀ ਆਪਣੀ ਅੱਜ ਛੋਟੀ ਜੀ ਵੀਡੀਓ। ਦਿਖਾਉਣ ਦਾ ਮਕਸਦ ਸਿਰਫ ਇੰਨਾ ਸੀ ਕਿ ਤੁਸੀਂ ਵੀ ਆਪਣੇ ਮਨ ਦੇ ਜਾਂ ਦਿਲ ਦੇ ਵਿੱਚ ਸ਼ੌਂਕ ਜਿਹੜਾ ਪੈਦਾ ਕਰੋ ਬੂਟੇ ਲਗਾਉਣ ਦਾ, ਕਿਉਂਕਿ ਆਪਣੀ ਸਿਹਤ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ। ਗਰਮੀ ਕਿੰਨੀ ਜ਼ਿਆਦਾ ਵੱਧ ਰਹੀ ਆ, ਕਿਉਂਕਿ ਆਪਾਂ ਪਲਾਂਟ ਤਾਂ ਸ਼ਾਇਦ ਲਗਾਉਣੇ ਹੀ ਭੁੱਲ ਗਏ ਆ, ਕੋਈ ਵੀ ਨਹੀਂ ਲਗਾਉਂਦਾ। ਕਿਤੇ ਵੀ ਤੁਸੀਂ ਦੇਖ ਲਓ, ਕਿਸੇ ਵੀ ਘਰ ਦੇ ਵਿੱਚ ਇੱਕ ਗੇਂਦੇ ਦਾ ਬੂਟਾ ਤੱਕ ਵੀ ਨਹੀਂ ਦੇਖਣ ਨੂੰ ਮਿਲਦਾ, ਮੈਂ ਤਾਂ ਕਦੇ ਨਹੀਂ ਦੇਖਿਆ। ਕੋਸ਼ਿਸ਼ ਕਰੋ ਥੋੜ੍ਹੇ ਤੋਂ ਸਟਾਰਟ ਕਰੋ, ਗਮਲਿਆਂ ਦੇ ਵਿੱਚ ਇੱਕ ਦੋ ਬੂਟੇ ਲਗਾਓ, ਉਹਨਾਂ ਨੂੰ ਪਾਣੀ ਪਾਓ, ਪਾਲੋ, ਫਿਰ ਤੁਹਾਨੂੰ ਆਪਣੇ ਆਪ ਹੀ ਜਿਹੜਾ ਸ਼ੌਂਕ ਆ ਬੂਟਿਆਂ ਦਾ ਉਹ ਲੱਗ ਜਾਣਾ ਆ। ਇੱਕ ਵਾਰੀ ਤੁਸੀਂ ਜਦੋਂ ਲਾਉਣੇ ਸਟਾਰਟ ਕਰ ਦਿੱਤੇ ਨਾ, ਫਿਰ ਤੁਹਾਨੂੰ ਆਪਣੇ ਬੱਚਿਆਂ ਵਾਂਗੂ ਹੀ ਇਹ ਪਿਆਰੇ ਲੱਗਣ ਲੱਗ ਜਾਣੇ ਨੇ। ਤੇ ਹੁਣ ਤਾਂ ਦੋ ਟਾਈਮ ਆਈਦਾ, ਇਹਨਾਂ ਨੂੰ ਪਾਣੀ ਪਾਈਦਾ ਆ, ਇਹਨਾਂ ਦਾ ਹਾਲ ਚਾਲ ਵੀ ਆਪਣੇ ਬੱਚਿਆਂ ਵਾਂਗੂ ਹੀ ਮੈਂ ਤਾਂ ਪੁੱਛਦੀ ਹੁੰਦੀ ਆ ਵੀ ਤੈਨੂੰ ਕੋਈ ਦੁੱਖ ਤਕਲੀਫ ਤੇ ਨਹੀਂ, ਤੈਨੂੰ ਮਤਲਬ ਇੱਦਾਂ ਫੀਲ ਹੁੰਦਾ ਆ ਜਿੱਦਾਂ ਕਿ ਇਹ ਵੀ ਆਪਣੇ ਨਾਲ ਜਿਹੜੀਆਂ ਉਹ ਗੱਲਾਂ ਕਰਦੇ ਹੋਣ। ਬਾਕੀ ਇਹ ਆਪਣੇ ਫੀਲ ਕਰਨ ਦੀ ਗੱਲ ਹੁੰਦੀ ਆ, ਕਿਸੇ ਨੂੰ ਕੁਛ ਹੁੰਦਾ ਆ, ਕਿਸੇ ਨੂੰ ਕੁਛ ਹੋ ਸਕਦਾ ਨਾ ਵੀ ਹੁੰਦਾ ਹੋਵੇ, ਪਰ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਹੀ ਹਾਂ। ਮੈਨੂੰ ਤਾਂ ਆਪਣੇ ਪਲਾਂਟ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਉਹ ਪਿਆਰ ਆ। ਮਤਲਬ ਮੈਂ ਇੱਕ ਟਾਈਮ ਵੀ ਇਹਨਾਂ ਨੂੰ ਪਾਣੀ ਨਾ ਪਾਵਾਂ ਤਾਂ ਮੈਨੂੰ ਇੱਦਾਂ ਹੁੰਦਾ ਵੀ ਜਿੱਦਾਂ ਮਤਲਬ ਮੈਂ ਖੁਦ ਹੀ ਨਾ ਪਾਣੀ ਪੀਤਾ ਹੋਵੇ, ਇਸ ਤਰ੍ਹਾਂ ਮੈਨੂੰ ਮਹਿਸੂਸ ਹੁੰਦਾ। ਤੇ ਮੈਂ ਤਾਂ ਹਰ ਵੇਲੇ ਮਤਲਬ ਇਹਨਾਂ ਨੂੰ ਦੋ ਤਿੰਨ ਵਾਰੀ ਦਿਹਾੜੀ ਦੇ ਵਿੱਚ ਜਿਹੜਾ ਦੇਖਣ ਵੀ ਆਉਂਦੀ ਹਾਂ ਦੁਪਹਿਰੇ ਗਰਮੀ ਦੇ ਵਿੱਚ ਵੀ ਇਹ ਠੀਕ ਵੀ ਹੈਗੇ ਆ। ਤੇ ਬਾਕੀ ਚਲੋ ਇੱਕ ਦੋ ਤੋਂ ਤੁਸੀਂ ਵੀ ਸਟਾਰਟ ਕਰੋ, ਫਿਰ ਤੁਹਾਨੂੰ ਆਪਣੇ ਆਪ ਹੀ ਜਿਹੜਾ ਵਾ ਇਹਨਾਂ ਦੇ ਨਾਲ ਲਗਾਵ ਹੋ ਜਾਣਾ। ਤੇ ਆਪਣੇ ਵਾਸਤੇ ਵੀ, ਸਿਹਤ ਵਾਸਤੇ ਵੀ ਜ਼ਰੂਰੀ ਆ, ਤੇ ਬੰਦੇ ਦਾ ਜਿਹੜਾ ਦਿਲ ਆ ਉਹ ਵੀ ਖੁਸ਼ ਰਹਿੰਦਾ ਇਹਨਾਂ ਚੀਜ਼ਾਂ ਦੇ ਨਾਲ। ਆਲਤੂ ਫਾਲਤੂ ਚੀਜ਼ਾਂ ਵੱਲ ਆਪਣਾ ਜਿਹੜਾ ਧਿਆਨ ਆ ਉਹ ਨਹੀਂ ਜਾਂਦਾ। ਓਕੇ ਜੀ, ਤੁਸੀਂ ਇੱਥੋਂ ਤੱਕ ਜੇ ਵੀਡੀਓ ਦੇਖੀ ਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।